ਸ਼ਮਸ਼ਾਨ ਘਾਟ ਦੇ ਬਾਹਰ ਲਿਖਿਆ ਸੀ, ਮੰਜ਼ਲ ਤੇਰੀ ਆਹ ਸੀ, ਉਮਰ ਬੀਤ ਗਈ ਆਂਦੇ ਆਂਦੇ, ਦੁਨੀਆ ਤੈਨੂੰ ਕੀ ਦਿੱਤਾ, ਤੇਰੇ ਆਪਣੇ ਫੂਕ ਗਏ ਤੈਨੂੰ ਜਾਂਦੇ ਜਾਂਦੇ। ਜਿਸ ਤਨ ਲੱਗੀਆਂ ਸੋਈ ਜਾਣੇ, ਕੌਣ ਜਾਣੇ ਪੀਰ ਪਰਾਈ, ਜਿਨ੍ਹਾਂ ਦਰਦ ਹੰਡਾਏ ਉਹਨਾਂ ਨੂੰ ਪਤਾ ਹੈ। ਹੁਣ ਮੈਂ ਚੁੱਪ ਕਰ ਜਾਣਾ ਹੈ। ਇਸ ਵੀਡੀਓ ਦਾ ਕਿਸੇ ਆਮ ਖਾਸ ਨਾਲ ਕੋਈ ਸਬੰਧ ਨਹੀਂ। ਵੀਡੀਓ ਨੂੰ ਅੱਗੇ ਤੇ ਐਂਡ ਤੱਕ ਜ਼ਰੂਰ ਦੇਖੋ।
ਯਾਰ ਬਚਣਾ ਹੀ ਨਹੀਂ ਯਾਰ, ਮੈਂ ਇੱਥੇ ਹੀ ਛੱਡਦਾ, ਸਾਰਾ ਪੈਸਾ ਬਰਬਾਦ ਹੋ ਗਿਆ। ਅਰੇ ਆ ਹੀ ਗਿਆ ਪੁੱਤ, ਆਰਾਮ ਨਾਲ ਹੋ ਗਿਆ।
ਓਏ ਕਿਆ ਤੇਰੇ ਮਾਂ ਪਿਓ ਦਾ ਕੀ ਹੋਊਗਾ? ਦੱਸ, ਜਿੰਨਾਂ ਨੇ ਇੰਨਾ ਪੈਸਾ ਲਾ ਕੇ ਤੈਨੂੰ ਇੰਨਾ ਜਵਾਨ ਕੀਤਾ, ਕੀ ਹੋਊਗਾ ਉਹਨਾਂ ਦਾ? ਸੋਚਦੇ ਨਹੀਂ ਤੁਸੀਂ ਮਾਂ ਪਿਓ ਬਾਰੇ, ਪਰ ਨਾ ਮਰਨ, ਤੁਹਾਨੂੰ ਪਤਾ ਨਹੀਂ ਹੈਗਾ? ਉਹਨੂੰ ਲੈ ਦਾ ਫੋਨ ਆਉਂਦਾ, ਕਰ ਲਈ ਉਹਦੇ ਨਾਲ ਗੱਲ। ਉਹ ਵੀ ਮਗਰੇ ਛਾਲ ਮਾਰ ਕੇ ਮਰਨ ਗਏ ਇਹਦੇ ਵਿੱਚ। ਕੱਲਾ ਕੱਲਾ ਮਾਪੇ ਦਾ ਪੋਤਾ ਤੂੰ, ਤੈਨੂੰ ਅਕਲ ਨਹੀਂ ਹੈਗੀ? ਚੱਕਰਾਂ ਦੇ ਵਿੱਚ ਕਿਉਂ ਤੁਸੀਂ ਆਪਣੇ ਮਾਂ ਪਿਓ ਨੂੰ ਡੋਬਦੇ ਪਏ ਆ? ਜ਼ਿੰਦਗੀਆਂ ਕਿੱਥੋਂ ਆਉਣਗੀਆਂ ਇੰਨੀਆਂ? ਸਮਝਾ ਕੁੜੀਏ ਨੂੰ।
ਇਹ ਵੀ ਆਪਣੇ ਵਾਂਗੂ ਬੜੇ ਦੁਖੀ ਨੇ ਹਨਾ ਵਿਚਾਰੇ।
ਦੁਖੀ ਤਾਂ ਹੈਗੇ ਹੀ ਆ ਯਾਰ, ਦੁਖੀ ਐ ਨਾ ਵੀ ਜਿਹਨੂੰ ਘਾਟਾ ਪੈਂਦਾ ਹੈ ਤੇ ਉਹਨੇ ਦੁਖੀ ਤਾਂ ਹੋਣਾ ਹੀ ਹੋਣਾ।
ਹੂੰ ਹੂੰ ਸਹੀ ਗੱਲ ਹੈ, ਔਖੇ ਆ ਵਿਚਾਰੇ, ਇਹ ਵੀ ਦੁਖੀ ਬੜੇ ਨੇ ਹਨਾ।
ਹੂੰ ਹਾਂ, ਕੀਤਾ ਕੀ ਜਾਵੇ।
ਕੀਤਾ ਕੁਛ ਨੀ ਕੀਤਾ ਜਾ ਸਕਦਾ ਹੁਣ ਹਨਾ, ਵਿਚਾਰਿਆਂ ਦਾ ਕੀ ਕੀਤਾ। ਇੰਨਾ ਕੁ ਤਾਂ ਮੈਨੂੰ ਪਤਾ ਲੱਗਾ ਵੀ ਮੁੰਡਾ ਗਿਆ ਸੀਗਾ, ਵੀ ਡੁੱਬਣ ਗਿਆ ਸੀਗਾ ਤੇ ਉਹ ਘਾਟਾ ਪਿਆ ਸੀ ਤਾਂ ਗਿਆ ਵਾ। ਤੇ ਇਹਦੀ ਗੱਲ ਕੀ ਹੋਈ ਸੀ ਵੀ ਕਹਿ ਤੋਂ ਗਿਆ ਸੀਗਾ?
ਗੱਲ ਇਹੀ ਹੈ ਯਾਰ ਵੀ ਜਿਹੜੇ ਆ ਜੰਗਲਾਂ ਜੁੰਗਲਾਂ ਦੀ ਗੱਲ ਕਰਦੇ ਨਾ, ਪਨਾਮਾ ਜੰਗਲਾਂ ਦੀ, ਜਿਵੇਂ ਹੁਣ ਇਹਨਾਂ ਨੇ ਮੈਨੂੰ ਗੱਲਾਂ ਬਾਤਾਂ ਸੁਣਾਈਆਂ, ਮੁੰਡੇ ਨੇ ਮੈਨੂੰ ਸੁਣਾਈਆਂ ਗੱਲਾਂ ਬਾਤਾਂ ਵੀ ਉੱਥੇ ਕੀ ਕੁਝ ਹੁੰਦਾ ਹੈ, ਵੀ ਜਿਹੜੇ ਲੋਕ ਡੌਂਕੀ ਲਾ ਕੇ ਜਾਂਦੇ ਨੇ ਉਹਨਾਂ ਨਾਲ ਕੀ ਕੁਝ ਹੁੰਦਾ।
ਹਾਂ ਹਾਂ। ਹੂੰ। ਅੱਛਾ ਠੀਕ।
ਇਹ ਗੱਲਾਂ ਬਾਤਾਂ ਮੈਨੂੰ ਮੁੰਡੇ ਨੇ ਸੁਣਾਈਆਂ ਸੀਗੀਆਂ ਤੇ ਉਹ ਐਂ ਵੀ ਉਹ ਗੱਲਾਂ ਹੈਗੀਆਂ ਪਰਸਨਲੀ, ਤੇ ਉਹ ਫਿਰ ਬੁੜੀਆਂ ਨਾਲ ਨਹੀਂ ਨਾ ਸ਼ੇਅਰ ਹੁੰਦੀਆਂ।
ਹੂੰ ਹੂੰ। ਹਾਂ, ਨਹੀਂ ਹੁੰਦੇ।
ਤੇ ਚੱਲ ਤੂੰ ਐਂ ਕਰ ਯਾਰ, ਹੁਣ ਆਪਾਂ ਚੱਲੀਏ, ਕੁੜੀ ਨਿੱਕੀ ਆਪਣੀ ਆਉਂਦੀ ਹੋਣੀ ਹੈ, ਹੂੰ, ਤੇ ਆਪਾਂ ਚੱਲੀਏ, ਟਾਈਮ ਨਾਲ ਪਹੁੰਚੀਏ, ਤੇ ਮੈਂ ਤੈਨੂੰ ਇਹ ਗੱਲਬਾਤ ਨਾ ਘਰੇ ਆਰਾਮ ਨਾਲ ਠੰਡੇ ਸੁਭਾਅ ਨਾਲ ਸੁਣਾਉਂਗਾ।
ਹਾਂ, ਨਹੀਂ ਤਾਂ ਦੀ ਹੋਣੀ। ਚੱਲ ਠੀਕ ਆ, ਚੱਲ।
ਠੀਕ ਹੈ? ਸਾਰੀ ਤੈਨੂੰ ਸੁਣਾ ਦੂੰ ਗੱਲਬਾਤ।
ਹਾਂ ਹਾਂ, ਚੱਲੋ।
ਚੱਲ ਚੱਲੀਏ ਹੁਣ ਆਪਾਂ ਚੱਲੀਏ, ਹੈਂ, ਚੱਲੀਏ।
ਅਰੇ ਹਨਾ, ਤੇ ਉਹ ਤੁਸੀਂ ਮੈਨੂੰ ਕਹਾਣੀ ਸੁਣਾ ਦਿਓ ਮਾੜੀ ਜੀ, ਤੁਸੀਂ ਜਿਹੜੀ ਗੱਡੀ 'ਚ ਕਹਿੰਦੇ ਸੀਗੇ ਮੁੰਡੇ ਦੀ ਸੁਣਾਵਾਂਗਾ।
ਹਾਂ, ਅੱਛਾ, ਤੇ ਠਹਿਰ ਕੇ ਸੁਣਾ ਦੂੰਗਾ।
ਹਾਂ, ਨਹੀਂ ਨਹੀਂ, ਹੁਣ ਤਾਂ ਮੈਂ ਵਿਹਲੀ ਹੋ ਗਈ ਹਾਂ, ਤੁਸੀਂ ਸੁਣਾ ਦਿਓ।
ਅੱਛਾ,
ਹਾਂ, ਫਿਰ ਮੈਂ ਕੰਮ ਕਾਰ ਤੇ ਲੱਗ ਜਾਣਾ ਦਸ ਮਿੰਟ ਪੰਦਰਾਂ ਮਿੰਟ ਵਿਹਲੀ ਕੇ।
ਤੇ ਕਹਾਣੀ ਸੁਣਨਾ ਤੇ ਅੰਦਰ ਚੜਨਾ ਪੈਣਾ ਹੈ।
ਹਾਂ, ਚੱਲ ਚਲੇ ਜਾਣਾ ਅੰਦਰ।
ਤੈਨੂੰ ਰਹਿਣਾ ਤੂੰ ਹੈ।
ਹਾਂਜੀ।
ਚੱਲ ਚਲੀਏ ਫਿਰ, ਚੱਲ ਆ ਸੁਣਾ, ਚੱਲ ਤੂੰ ਚੱਲ ਅੰਦਰ, ਮੈਂ ਆ ਗਿਆ ਤੇਰੇ ਮਗਰੇ।
ਹਾਂਜੀ। ਹਾਂਜੀ। ਹਾਂ। ਹਾਂ।
ਬੂਟ ਬਾਟ ਲਾ ਲੈ ਮੈਂ।
ਸੁਣਾਓ ਕਹਾਣੀ ਹੋਣੀ।
ਕਹਾਣੀ ਕੀ ਸੁਣਾਈਏ ਯਾਰ, ਕਹਾਣੀ ਹੈ ਤੇ ਇਹ ਹੈ ਸੱਚਾਈ ਹੂੰ।
ਹਾਂਜੀ।
ਇਹ ਕੋਈ ਕਹਾਣੀ ਆਪਾਂ ਐ ਨਹੀਂ ਕਹਿ ਸਕਦੇ ਵੀ ਅੱਜ ਕੱਲ੍ਹ ਨਾ ਹਾਲਾਤ ਹੈ। ਜਿਵੇਂ ਹੁਣ ਤੂੰ ਸੁਣਿਆ ਹੀ ਹੈ ਵੀ ਟਰੰਪ ਨੇ ਡਿਪੋਰਟ ਕਰਤੇ ਮੁੰਡੇ।
ਹਾਂਜੀ ਹਾਂਜੀ।
ਤੇ ਉਹ ਮੁੰਡਾ ਮੈਨੂੰ ਦੱਸਣ ਲੱਗ ਪਿਆ ਗੱਲਾਂ ਬਾਤਾਂ।
ਅੱਛਾ।
ਉਹ ਮੈਨੂੰ ਕਹਿੰਦਾ ਅਸਲ ਵਿੱਚ ਪਤਾ ਕੀ ਹੈ, ਕਹਿੰਦਾ ਵੀ ਜਦੋਂ ਬਾਹਰ ਜਾਣਾ ਸੀ, ਵਿਦੇਸ਼ ਜਾਣਾ ਸੀ, ਜਿਵੇਂ ਆਪਣੇ ਨਾਲ ਹੋਇਆ
ਹੂੰ, ਆਪਣੇ ਮੁੰਡੇ ਨਾਲ ਹੋਇਆ।
ਵੀ ਵਿਦੇਸ਼ ਜਾਣ ਵਾਸਤੇ ਲੋਕ ਕੀ ਕੁਝ ਕਰ ਜਾਂਦੇ ਆ। ਤੇ ਉਹ ਇੱਕ ਨੰਬਰ 'ਚ ਕਹਿੰਦਾ ਜਾਇਆ ਨਹੀਂ ਸੀ ਜਾਂਦਾ ਤੇ ਦੋ ਨੰਬਰ 'ਚ ਗਏ ਸੀਗੇ।
ਠੀਕ।
ਤੇ ਕਈ ਆਪਾਂ ਨੂੰ ਆਮ ਸੁਣਨ ਨੂੰ ਮਿਲਦਾ ਨਾ ਵੀ ਕੁੜੀਆਂ ਵੀ ਕਈ ਹਨਾ ਵੀ ਬਾਹਰ ਜਾਣ ਪਿੱਛੇ ਹੱਦ ਹੀ ਟੱਪ ਜਾਂਦੀਆਂ, ਮਾਂ ਪਿਓ ਨੂੰ ਵੀ ਦੁਖੀ ਕਰ ਲੈਂਦੀਆਂ ਕਈ।
ਹਾਂਜੀ ਹਾਂਜੀ।
ਚਲੋ ਠੀਕ ਹੈ, ਵਿਦੇਸ਼ ਜਾਣਾ ਹੈ, ਆਪਾਂ ਇਹ ਨਹੀਂ ਕਹਿੰਦੇ ਵੀ ਮਾੜੀ ਗੱਲ ਹੈ, ਜਾਓ ਤਰੱਕੀ ਕਰੋ, ਮਹਾਰਾਜ ਨੇ ਤੁਹਾਡੇ ਵਾਸਤੇ ਹੀ ਦਿੱਤਾ ਸਾਰਾ ਕੁਝ, ਵੀ ਅਕਾਲ ਪੁਰਖ ਨੇ ਤੁਹਾਡੇ ਵਾਸਤੇ ਹੀ ਬਣਾਇਆ ਸਾਰਾ ਕੁਝ, ਤਰੱਕੀਆਂ ਕਰਨੀਆਂ, ਸਰਦਾਰੀ ਕਰ, ਠੀਕ ਹੈ।
ਸਹੀ ਹੈ।
ਪਰ ਇਹਦਾ ਮਤਲਬ ਇਹ ਥੋੜਾ ਵੀ ਆਪਾਂ ਹੁਣ ਤਰੀਕੇ ਗਲਤ ਅਪਣਾ ਲੈਣੇ ਆ ਹਨਾ।
ਸਹੀ ਹੈ।
ਗਲਤ ਦਾ ਨਾ ਕਈ ਵਾਰੀ ਅਸਰ ਗਲਤ ਹੀ ਵੇਖਣ ਨੂੰ ਮਿਲਦਾ ਹੈ।
ਹੂੰ।
ਜਿਹੜਾ ਗਲਤ ਕੰਮ ਹੈ ਨਾ, ਕਿਤੇ ਨਾ ਕਿਤੇ ਉਹਦੀ ਉਮਰ ਬਹੁਤ ਛੋਟੀ ਹੁੰਦੀ ਹੈ।
ਅੱਛਾ।
ਇਵੇਂ ਹੁਣ ਇਹਨਾਂ ਨੇ ਵੀ ਵਿਚਾਰਿਆਂ ਨੇ ਆਪਣੇ ਨੂੰ ਪੈਸੇ ਲਾਏ ਸੀਗੇ ਤੇ ਮੈਨੂੰ ਗੱਲਾਂ ਬਾਤਾਂ ਦੱਸਣ ਲੱਗ ਪਿਆ, ਕਹਿੰਦਾ ਵੀ ਇਹ ਨਾ ਸਾਰਾ ਕੁਝ ਨਾ ਪਹਿਲਾਂ ਸਾਨੂੰ ਕਿਹਾ ਗਿਆ ਏਜੰਟਾਂ ਵੱਲੋਂ ਵੀ ਤੁਹਾਨੂੰ ਜਹਾਜ਼ ਤੇ ਲਿਜਾਇਆ ਜਾਊਗਾ।
ਅੱਛਾ।
ਤੇ ਕਹਿੰਦਾ ਲਿਜਾਇਆ ਕੀ ਜਾਣਾ, ਜੇ ਜਹਾਜ਼ ਤੇ ਹੀ ਲਿਜਾਣਾ ਹੁੰਦਾ ਫਿਰ ਤਾਂ ਅਸੀਂ ਸਿੱਧਾ ਜਾ ਸਕਦੇ ਸੀ, ਸਾਡਾ ਵੀ ਨਹੀਂ ਦਿਮਾਗ ਕੰਮ ਕੀਤਾ।
ਠੀਕ।
ਕਹਿੰਦਾ ਵੀ ਅਸੀਂ ਨਾ ਸਾਨੂੰ ਕਹਿੰਦੇ ਵੀ ਜਹਾਜ਼ ਤੇ ਲਿਜਾਇਆ ਜਾਊਗਾ ਤੇ ਜੰਗਲਾਂ ਦੇ ਵਿੱਚੋਂ ਦੀ ਹੋ ਕੇ ਜਾਣਾ ਪੈਂਦਾ ਤੇ ਪੈਦਲ ਹੀ ਜਾਣਾ ਪੈਂਦਾ ਹੈ,
ਠੀਕ। ਅੱਛਾ।
ਪੈਦਲ ਹੀ ਜਾਣਾ ਪੈਂਦਾ। ਕਹਿੰਦਾ ਇੰਨੇ ਜੰਗਲ ਖਤਰਨਾਕ ਹੁੰਦੇ ਆ ਨਾ ਵੀ ਗੱਲ ਹੀ ਛੱਡ ਦਿਓ।
ਠੀਕ।
ਵੀ ਉਹ ਕੁਝ ਕਹਿੰਦਾ ਮੈਂ ਵੇਖ ਲਿਆ ਜ਼ਿੰਦਗੀ ਦੇ ਵਿੱਚ ਜਿਹੜਾ ਵੇਖਿਆ ਨਹੀਂ ਸੀ।
ਠੀਕ ਹੈ।
ਹੋਇਆ ਕੀ, ਕਹਿੰਦਾ ਵੀ ਜਦੋਂ ਅਸੀਂ ਗਏ ਸੀ ਨਾ, ਪੰਦਰਾਂ ਵੀਹ ਜਣੇ ਸੀਗੇ ਗਰੁੱਪ ਦੇ ਵਿੱਚ, ਤੇ ਜਿਨ੍ਹਾਂ ਦੇ ਵਿੱਚ ਨਾ ਦੋ ਕੁ ਲੜਕੀਆਂ ਸੀਗੀਆਂ, ਦੋ ਤਿੰਨ ਲੜਕੀਆਂ ਸੀ, ਬਾਕੀ ਸਿਆਣੀ ਉਮਰ ਦੀਆਂ ਜਨਾਨੀਆਂ ਵੀ ਹੈਗੀਆਂ ਸੀ ਤੇ ਬੱਚੇ ਵੀ ਸੀ।
ਅੱਛਾ। ਠੀਕ।
ਦਾ ਲੋਕ ਵੇਖ ਲੈ, ਮੈਂ ਸੁਣ ਕੇ ਹੈਰਾਨ ਹੋ ਗਿਆ ਮੈਂ ਵੀ ਲੋਕ ਨਿੱਕੇ ਨਿੱਕੇ ਬੱਚਿਆਂ ਨੂੰ ਵੀ ਲਈ ਫਿਰਦੇ ਨੇ ਨਾਲ ਹਨਾ।
ਸਹੀ ਗੱਲ ਹੈ।
ਤੇ ਜੇ ਚਲੋ ਠੀਕ ਹੈ ਵੀ ਆਪਾਂ ਇਹ ਨਹੀਂ ਕਹਿੰਦੇ, ਅਗਲਿਆਂ ਦੀ ਆਪਦੀ ਮਜਬੂਰੀ ਵੀ ਹੋ ਸਕਦੀ ਹੈ, ਸੌ ਗੱਲਾਂ ਬਾਤਾਂ, ਪਰ ਜਿਵੇਂ ਮੈਂ ਗੱਲਾਂ ਬਾਤਾਂ ਸੁਣੀ ਵੀ ਮੇਰਾ ਆਪਾਂ ਇੱਥੋਂ ਤੱਕ ਨਹੀਂ ਪਹੁੰਚ ਸਕਦੇ, ਵੀ ਐਡਾ ਦਿਲ ਕੱਢਣਾ ਕਿਹੜਾ ਸੌਖਾ ਹੈ।
ਨਹੀਂ ਪਤਾ।
ਹੁਣ ਉਹ ਜਿਹੜੇ ਡੌਂਕੀ ਵਾਲੇ ਸੀ ਨਾ, ਉਹ ਕੀ ਵੀ ਉਹਨਾਂ ਕੋਲੇ ਰਾਈਫਲਾਂ ਹੁੰਦੀਆਂ, ਬੰਦੂਕਾਂ ਹੁੰਦੀਆਂ, ਅਸਲਾ ਹੁੰਦਾ।
ਹਾਂਜੀ।
ਤੇ ਕਹਿੰਦਾ ਵੀ ਪਹਿਲਾਂ ਤਾਂ ਠੀਕ ਰਿਹਾ ਕੰਮ। ਠੀਕ ਕਿਵੇਂ ਰਿਹਾ? ਕਹਿੰਦਾ ਵੀ ਪਨਾਮਾ ਦੇ ਜੰਗਲ ਜਿਹੜੇ ਬੜੇ ਭੈੜੇ ਨੇ, ਜੰਗਲਾਂ ਦੇ ਵਿੱਚੋਂ ਦੀ ਆਉਣਾ ਪੈਂਦਾ। ਤੇ ਕਹਿੰਦਾ ਜੰਗਲ ਐਡੇ ਭੈੜੇ ਨੇ, ਜਦੋਂ ਅਸੀਂ ਗਏ ਨਾ ਤੇ ਕਹਿੰਦਾ ਹੋਇਆ ਕੀ ਵੀ ਜਦੋਂ ਥੋੜਾ ਜਿਹਾ ਪੰਧ ਸਾਨੂੰ ਨਾ ਵੀ ਅੱਗੇ ਭੇਜਣਾ ਸੀ ਨਾ, ਸੜਕ ਕ੍ਰਾਸ ਕਰਨੀ ਸੀ, ਤੇ ਉੱਥੇ ਕੁੱਤਿਆਂ ਵਾਲੀ ਗੱਡੀ ਦੇ ਵਿੱਚ ਸਾਨੂੰ ਬਿਠਾਇਆ ਗਿਆ।
ਪੰਜ ਚਾਰ ਬੰਦੇ ਸਿਰਫ ਜਿਹੜੇ ਬਿਠਾਏ ਗਏ ਉਹਦੇ ਵਿੱਚ, ਤੇ ਉਹ ਵੀ ਪੰਜ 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 ਛੇ ਛੇ ਕਰਕੇ ਉਹਨਾਂ ਨੇ ਤੋਰੇ। ਤੇ ਉਹ ਵੀ ਜਿਹੜੇ ਬੈਠੇ ਨਾ, ਉਹ ਵੀ ਪੈਰ ਵੀ ਨਹੀਂ ਸੀ ਲਾ ਸਕਦੇ, ਲੱਤਾਂ ਜੋੜ ਕੇ ਪੈਰ ਜੋੜ ਕੇ ਬੈਠੇ ਸੀ। ਜਿਹੜਾ ਪੈਰ ਹਿਲਾਉਂਦਾ, ਜਿਹੜਾ ਡਿਸਟਰਬ ਕਰਦਾ, ਉਹਨੂੰ ਉਹਨੂੰ ਕੁੱਟਦੇ, ਮਾਰਦੇ, ਬੋਲਦੇ ਵੀ ਹਿੱਲਣਾ ਵੀ ਨਹੀਂ, ਸਾਹ ਵੀ ਨਹੀਂ ਲੈਣਾ। ਇੱਕ ਹਿਸਾਬ ਦਾ ਵੀ ਸਾਹ ਲੈਣਾ, ਪਰ ਪਿਸ਼ਾਬ ਦੀ ਬੋਤਲ ਰੱਖੀ ਵੀ ਉਹਦੇ ਵਿੱਚ ਕਰਨਾ, ਹਿੱਲਣਾ ਨਹੀਂ ਜਿੰਨਾ ਚਿਰ ਅੱਗੇ ਨਹੀਂ ਜਾਂਦੇ। ਤੇ ਕਹਿੰਦਾ ਵੀ ਦੋ ਤਿੰਨਾਂ ਨੇ ਤਾਂ ਜਿਹੜੀਆਂ ਗੱਡੀਆਂ ਹੁੰਦੀਆਂ ਵੱਡੀਆਂ, ਉਹਨਾਂ ਦੀ ਜਿਹੜੀ ਸਟਿੱਪਣੀ ਹੁੰਦੀ ਨਾ, ਉਹ ਜਿੱਥੇ ਰੱਖਦੇ ਨੇ ਉੱਥੇ ਬਿਠਾ ਕੇ ਕਈਆਂ ਨੂੰ ਲੈ ਕੇ ਗਏ। ਤੇ ਹੁਣ ਜਾਣ ਦੇ ਮਾਰੇ ਜਿਹੜੇ ਲੋਕ ਜਿਨ੍ਹਾਂ ਨੇ ਜਾਣਾ ਨਾ, ਉਹ ਬਾਈ ਬਹੁਤ ਕੁਛ ਕਰ ਜਾਂਦੇ ਆ।
ਹਾਂਜੀ ਹਾਂਜੀ।
ਜਿਨ੍ਹਾਂ ਨੇ ਕਿਹਾ ਨਾ ਵੀ ਮੈਂ ਜਾਣਾ ਹੀ ਜਾਣਾ, ਜਾਣਾ ਹੀ ਜਾਣਾ, ਉਹ ਬਹੁਤ ਕੁਛ ਕਰ ਜਾਂਦੇ ਆ। ਹੋਇਆ ਕੀ, ਕਹਿੰਦਾ ਵੀ ਫਿਰ ਜੰਗਲਾਂ ਦੇ ਵਿੱਚੋਂ ਦੀ ਜਾਣ ਲੱਗੇ ਤੁਰ ਕੇ ਪੈਦਲ। ਹੁਣ ਕਹਿੰਦਾ ਵੀ ਕਈਆਂ ਦੇ ਵਿਚਾਰਿਆਂ ਦੇ ਪੈਰ ਥੱਕ ਗਏ, ਨਹੀਂ ਤੁਰਿਆ ਜਾਂਦਾ ਸੀ। ਮੈਂ ਵੀ ਕਹਿੰਦਾ ਬਹਿ ਗਿਆ, ਕਹਿੰਦਾ ਮੈਂ ਵੀ ਬਹਿ ਗਿਆ। ਹੁਣ ਉਹ ਕਹਿੰਦੇ ਵੀ ਆਪਾਂ ਤੇ ਰਾਤ ਨੂੰ ਤੁਰਨਾ, ਆਪਾਂ ਬਹਿ ਨਹੀਂ ਸਕਦੇ ਤੁਸੀਂ, ਜੇ ਤੁਸੀਂ ਬਹਿ ਗਏ ਤੇ ਇੱਥੇ ਮਾਰੇ ਜਾਓਗੇ, ਅੱਗੇ ਕਿਵੇਂ ਜਾਵਾਂਗੇ, ਅਸੀਂ ਪੈਸੇ ਲੈਣੇ ਤੁਹਾਨੂੰ ਪਹੁੰਚਾਉਣਾ। ਤੇ ਕਹਿੰਦਾ ਵੀ ਜਦੋਂ ਮੈਂ ਵੀ ਵੇਖਿਆ, ਇੱਕ ਬੰਦਾ ਕਹਿੰਦਾ ਮੈਥੋਂ ਨਹੀਂ ਤੁਰਿਆ ਜਾਂਦਾ, ਤੇ ਉਹਨੂੰ ਕਹਿੰਦੇ ਫਿਰ ਤੂੰ ਇੱਥੇ ਹੀ ਰਹਿ ਜਾ। ਉਹਨੂੰ ਮਾਰਨ ਕੁੱਟਣ ਤੱਕ ਗਏ ਤੇ ਉਹ ਵਿਚਾਰਾ ਦੁਖੀ ਹੁੰਦਾ, ਲੰਗੜਾਉਂਦਾ ਲੰਗੜਾਉਂਦਾ ਜਾਂ ਸੋਟੀ ਫੜ ਕੇ ਤੁਰਨ ਲੱਗ ਪਿਆ। ਤੇ ਅਸੀਂ ਵੀ ਥੋੜਾ ਡਰ ਗਏ ਵੀ ਸਾਡੇ ਨਾਲ ਵੀ ਆਹ ਕੁਝ ਕਰਨਗੇ, ਅਸੀਂ ਵੀ ਤੁਰ ਪਏ। ਤੇ ਕਹਿੰਦਾ ਵੀ ਦੋ ਲੜਕੀਆਂ ਸੀਗੀਆਂ, ਤੇ ਇੱਕ ਲੜਕੀ ਨਾ ਉਹਨਾਂ ਵਿੱਚ ਬਹੁਤ ਸੁੰਦਰ ਸੀ, ਬੜਾ ਰੂਪ ਸੀ ਉਹਦਾ। ਤੇ ਡੌਂਕਰ ਜਿਹੜਾ ਨਾ ਉਹਦਾ ਕਿਤੇ ਮਨ ਹੋ ਗਿਆ ਖਰਾਬ ਉਹਦੇ ਤੇ, ਉਹ ਲੜਕੀ ਤੇ,
ਡੁੱਲ ਗਿਆ ਉਹਦਾ ਤਾਂ ਮਨ ਡੁੱਲ।
ਹਾਂ ਮਨ ਹੋ ਗਿਆ ਖਰਾਬ। ਤੇ ਉਹਨੇ ਪਹਿਲਾਂ ਨਾ ਉਹਦੇ ਨਾਲ ਉਹ ਪੰਗੇ ਪੁੰਗੇ ਜਾਂ ਲੈਣੇ ਸ਼ੁਰੂ ਕੀਤੇ, ਹੱਥ ਉੱਤੇ ਜਾਂ ਮਾਰਨੇ, ਵੀ ਗਲਤ ਜਗ੍ਹਾ ਤੇ ਟੱਚ ਕਰਨ ਲੱਗ ਪਿਆ। ਤੇ ਉਹਨੇ ਬੜਾ ਹਟਾਇਆ ਤੇ ਉਹ ਨਾ ਹਟਿਆ।
ਹਾਂਜੀ
ਉਹਨੂੰ ਸਗੋਂ ਹੋਰ ਗੁੱਸਾ ਆਇਆ ਵੀ ਮੈਨੂੰ ਇਹ ਜਵਾਬ ਕਿਉਂ ਦੇ ਰਹੀ।
ਹਾਂਜੀ
ਹੁਣ ਉਹਨੇ ਵਿਦੇਸ਼ ਜਾਣਾ ਹੈ। ਸਿਆ ਉਹ ਕਹਿੰਦਾ ਵੀ ਉਹ ਕੁੜੀ ਨੇ ਜਦੋਂ ਜਵਾਬ ਦਿੰਦੀ ਸੀ ਨਾ ਉਹ, ਤੇ ਉਹ ਬੜਾ ਨਾ ਔਖਾ ਜਿਹਾ ਹੋਣ ਲੱਗ ਪਿਆ, ਉਹ ਜ਼ਿਆਦਾ ਚਿਰ ਚੜ ਗਿਆ। ਤੇ ਉਹਨਾਂ ਨੇ ਨਾ ਰਲ ਮਿਲ ਕੇ ਨਾ ਕੁੜੀ ਨੂੰ ਹਵਸ ਦਾ ਸ਼ਿਕਾਰ ਬਣਾ ਲਿਆ।
ਠੀਕ।
ਤੇ ਕੋਈ ਵੀ ਨਾ ਡਰਦਾ ਬੋਲੇ, ਹਥਿਆਰ ਸੀ ਉਹਨਾਂ ਦੇ ਕੋਲੇ। ਤੇ ਉਹਨਾਂ ਨੇ ਨਾ ਉਹ ਵਿਚਾਰੀ ਨਾਲ ਪਤਾ ਨਹੀਂ ਵੀ ਗਲਤ ਕਰਮ ਕਰਦੇ ਰਹੇ, ਕੋਈ ਨਾ ਬੋਲਿਆ। ਤੇ ਇੱਕ ਦਿਨ ਕੀ ਹੋਇਆ, ਇੱਕ ਸਮੇਂ ਨਾ ਇੱਕ ਔਰਤ ਬੜੀ ਜਵਾਨ ਸੀਗੀ ਵਿੱਚ, ਤੇ ਉਹਦਾ ਜਿਹੜਾ ਖੂਨ ਖੌਲ ਗਿਆ, ਪੰਜਾਬੀ ਸੀ ਉਹ।
ਹਾਂਜੀ।
ਕਹਿੰਦਾ ਉਹਨੇ ਜਾ ਕੇ ਨਾ ਬੁੜਕ ਪਈ ਤੇ ਉਹਨੇ ਡੌਂਕਰਾਂ ਨੂੰ ਸਮਝਾਇਆ, ਉਹ ਤਗੜੀ ਸੀ ਸਰੀਰ ਕਰਕੇ, ਪਰ ਉਹ ਨਾ ਮੰਨੇ। ਜਦੋਂ ਨਾ ਮੰਨੇ ਤੇ ਉਹ ਲੜ ਪਈ ਉਹਨਾਂ ਨਾਲ, ਇੱਕ ਦੋ ਨਾਲ, ਤੇ ਉਹ ਸਾਰਿਆਂ ਨੇ ਇਕੱਠੇ ਹੋ ਕੇ ਨਾ ਉਹਨਾਂ ਦੋਵਾਂ ਨੂੰ ਕੁੱਟਿਆ ਮਾਰਿਆ ਤੇ ਉਹਨਾਂ ਨੂੰ ਮਾਰ ਹੀ ਦਿੱਤਾ ਉਹਨਾਂ ਵਿਚਾਰੀਆਂ ਨੂੰ।
ਹਾਏ, ਇੰਨੀ ਮਾੜੀ ਹੋਈ ਫਿਰ।
ਤੇ ਦੂਜੇ ਡਰ ਗਏ। ਹੁਣ ਤਾਂ ਮੈਂ ਕਹਿੰਦਾ ਵੀ ਜਿਨ੍ਹਾਂ ਦੇ ਧੀਆਂ ਪੁੱਤ ਮੁੜ ਕੇ ਆ ਗਏ ਨੇ, ਚਲੋ ਕੋਲ ਤਾਂ ਆ ਗਏ ਨੇ, ਤੇ ਜਿਹੜੇ ਰਾਹ 'ਚ ਹੀ ਰਹਿ ਗਏ, ਜਿਨ੍ਹਾਂ ਨੂੰ ਬਾਰਡਰ ਤੇ ਮੌਤ ਮਿਲੀ, ਜਿਨ੍ਹਾਂ ਨੂੰ ਹਨਾ ਕਿੰਨਾ ਕੁ ਨਾਲੇ ਪੈਸਾ ਲਾਇਆ ਸੀ, ਨਾਲੇ ਸਾਰਾ ਕੁਝ ਹਨਾ,
ਉਹਨਾਂ ਦੇ ਮਾਂ ਪਿਓ ਨਾਲ ਕੀ ਹੁੰਦਾ ਹੋਣਾ, ਮਾਂ ਤਾਂ ਵਿਚਾਰੀ ਰੋਂਦੀ ਹੈ।
ਹਾਂ ਵੀ ਕਿ ਹਾਂ ਵੀ ਕਿੱਡਾ ਦੁੱਖ ਉਹਨਾਂ ਦੇ ਪਰਿਵਾਰ ਨੂੰ ਹੋਇਆ। ਤੇ ਇਹ ਕੰਮ ਕਿਉਂ ਹੋਇਆ? ਵੀ ਨਜਾਇਜ਼ ਕਰਕੇ। ਜੇ ਜਾਇਜ਼ ਹੁੰਦਾ ਕੰਮ ਤੇ ਸਾਡੀਆਂ ਸਰਕਾਰਾਂ ਵੀ ਬੋਲਦੀਆਂ, ਸਾਰਾ ਕੁਝ ਹੁੰਦਾ। ਹੁਣ ਉਹਨਾਂ ਨੂੰ ਕੀ ਕਿਹਾ ਜਾਵੇ?
ਸਹੀ
ਤੇ ਕਹਿੰਦਾ ਵੀ ਆਹ ਗੱਲਬਾਤ ਕਰਕੇ, ਕਹਿੰਦਾ ਜਦੋਂ ਅਸੀਂ ਉੱਥੋਂ ਟੱਪ ਗਏ ਨਾ, ਕੰਧ ਟੱਪ ਗਏ, ਤੇ ਫਿਰ ਜਾ ਕੇ ਜਾਨ ਵਿੱਚ ਜਾਨ ਆਈ। ਤੇ ਨਾਲ ਉਹਨੇ ਮੈਨੂੰ ਇਹ ਦੱਸਿਆ, ਕਹਿੰਦਾ ਵੀ ਲੋਕ ਅਫਵਾਹਾਂ ਬੜੀਆਂ ਫੈਲਾ ਰਹੇ ਨੇ ਵੀ ਸਾਰਿਆਂ ਨੂੰ, ਸਾਰਿਆਂ ਭਾਰਤੀ ਸਾਰਿਆਂ ਨੂੰ ਡਿਪੋਰਟ ਕਰਦੇ ਪਏ ਨੇ। ਨਹੀਂ ਨਹੀਂ, ਐ ਨਹੀਂ ਕਹਿੰਦਾ, ਉਹ ਦੇਸ਼ ਅਮਨ ਕਾਨੂੰਨ ਵਾਲੇ ਨੇ। ਉਹ ਕਹਿੰਦੇ ਵੀ ਸਾਡੇ ਦੇਸ਼ ਆਓ, ਆਉਣ ਦਾ ਸਾਨੂੰ ਕੋਈ ਨਹੀਂ, ਪਰ ਜਿਵੇਂ ਅਸੀਂ ਰਹਿੰਦੇ ਹੁਣ ਆਪਣੇ ਮੁੰਡੇ ਉੱਧਰ ਜਾ ਕੇ ਨਾ, ਜਿਵੇਂ ਇੱਧਰ ਗੇੜੀਆਂ ਮਾਰਦੇ ਨੇ ਹਨਾ, ਕਈ ਮੁੱਦੇ ਉਠਾ ਦਿੰਦੇ ਨੇ, ਸੜਕਾਂ ਤੇ ਤੁਰੇ ਫਿਰਦੇ ਨੇ, ਉੱਧਰ ਜਾ ਕੇ ਵੀ ਉਵੇਂ ਹੀ ਕਰਦੇ ਨੇ।
ਹਾਂਜੀ।
ਉਹ ਕਹਿੰਦੇ ਵੀ ਤੁਸੀਂ ਆਓ ਸਾਡੇ ਕੋਲੇ, ਪਰ ਸਾਡੇ ਵਾਂਗੂ ਰਹੋ। ਉਹ ਕਾਨੂੰਨ ਨੂੰ ਫੋਲੋ ਕਰਦੇ ਨੇ ਉੱਥੇ, ਚਾਹੇ ਪ੍ਰਧਾਨ ਮੰਤਰੀ ਹੋਵੇ ਚਾਹੇ ਆਮ ਬੰਦਾ, ਕਾਨੂੰਨ ਇੱਕ ਹੈ ਉਹਨਾਂ ਵਾਸਤੇ। ਉਹ ਸਾਰਿਆਂ ਨੂੰ, ਇਹ ਵੀ ਮੈਂ ਤੁਹਾਨੂੰ ਦੱਸ ਦਿਆਂ ਵੀ ਉਹ ਸਾਰਿਆਂ ਨੂੰ ਡਿਪੋਰਟ ਨਹੀਂ ਕਰਦੇ ਪਏ।
ਅੱਛਾ।
ਜਿਹੜੇ ਇਹ ਮੁੰਡੇ ਜਿਹੜੇ ਚਲੇ ਜਾਂਦੇ ਆ ਨਾ, ਜਦੋਂ ਕੰਧ ਟੱਪ ਕੇ ਮੈਕਸੂ ਜਦੋਂ ਉੱਥੇ ਵੜ ਜਾਂਦੇ ਆ ਨਾ, ਜਿਨ੍ਹਾਂ ਦੇ ਕੇਸ ਲੱਗੇ, ਉਹ ਕਹਿੰਦਾ ਵੀ ਸਾਰਿਆਂ ਨੂੰ ਨਹੀਂ ਕੱਢ ਰਹੇ ਉਹ, ਜਿਹੜੇ ਪਰਮਿਟ ਆ ਜਿਨ੍ਹਾਂ ਕੋਲੇ ਜਾਂ ਜਿਨ੍ਹਾਂ ਦੇ ਕੇਸ ਲੱਗੇ ਆ ਉਹਨਾਂ ਨੂੰ ਨਹੀਂ ਕੱਢ ਰਹੇ। ਉਹ ਤਾਂ ਜਿਨ੍ਹਾਂ ਕੋਲੇ ਜਮਾਂ ਹੀ ਕੁਛ ਹੈ ਨਹੀਂਗਾ, ਕੋਈ ਗੱਲਬਾਤ ਹੀ ਨਹੀਂ ਗੀ, ਜਿਨ੍ਹਾਂ ਨੇ ਜਾ ਕੇ ਉੱਥੇ ਥ- ਆਏ ਸੀਗੇ ਤੇ ਉਦੋਂ ਬਾਅਦ ਚ ਉਹਨਾਂ ਕੋਲ ਕਾਨੂੰਨ ਦਾ ਸਹਾਰਾ ਨਹੀਂ ਲਿਆ, ਕੋਈ ਗੱਲਬਾਤ ਨਹੀਂ ਦੱਸੀ, ਉਹ ਉਹਨਾਂ ਵਾਸਤੇ ਹੈ। ਸਾਰਾ ਮਿਹਨਤ ਦੇ ਨਾਲ ਕਰਕੇ ਸਾਰਾ ਕੁਝ ਕਰਦੇ ਨੇ, ਫਿਰ ਵੀ ਸਰਬੱਤ ਦਾ ਭਲਾ ਮੰਗਦੇ ਨੇ। ਇੱਕ ਇੱਕ ਬੰਦਾ ਇੱਥੇ ਕੈਨੇਡਾ ਦੇ ਵਿੱਚ ਪੰਜਾਹ ਸੱਠ ਸਾਲ ਦੀ ਉਮਰ ਜਿਹੜੇ ਬੰਦੇ ਨੇ ਨਾ, ਉਹ ਆਪਦੀ ਰੋਟੀ ਮਸਾਂ ਪੂਰੀ ਹੁੰਦੀ ਹੈ, ਜਿਹੜੇ ਉੱਥੇ ਹੀ ਰਹਿੰਦੇ ਨੇ ਪੱਕੇ।
ਠੀਕ। ਹਾਂ।
ਤੇ ਜਿਹੜੇ ਇੱਧਰ ਸਾਡੇ ਇੱਕ ਬੰਦਾ ਤੇ ਸੱਤ ਸੱਤ ਜੀਆਂ ਨੂੰ ਪਾਲੀ ਜਾਂਦਾ ਹੈ।
ਹਾਂ।
ਵੀ ਸਬਰ ਸੰਤੋਖ ਵੀ ਜ਼ਰੂਰੀ ਹੈ, ਕਿੱਥੋਂ ਕੁ ਤੱਕ ਭੱਜੀ ਜਾਂਗੇ ਅਸੀਂ। ਪੈਸਾ ਧੇਲਾ ਠੀਕ ਹੈ, ਜ਼ਰੂਰੀ ਹੈ, ਪਰ ਇੰਨਾ ਵੀ ਨਹੀਂ ਜ਼ਰੂਰੀ ਵੀ ਸਾਡੀ ਜਾਨ ਹੀ ਚਲੀ ਜਾਵੇ। ਜਾਨ ਦੀ ਕੀਮਤ ਬਹੁਤ ਜ਼ਿਆਦੀ ਹੈ।
ਸਹੀ ਗੱਲ।
ਹਾਂ, ਇਸ ਕਰਕੇ ਆਪਾਂ ਤਾਂ ਕਹਿੰਦੇ ਵੀ ਜੇ ਜਾਣਾ ਹੈ ਤੇ ਭਾਈ ਇੱਕ ਨੰਬਰ 'ਤੇ ਜਾਓ। ਆਪਾਂ ਵੀ ਬੱਚਿਆਂ ਨੂੰ ਇਹੀ ਮਤ ਮਨ ਦਾ ਹੁੰਦਾ ਵੀ ਚਲੋ ਜਾਣ ਵੀ ਜਾ ਕੇ ਮੁੜ ਆਉਣ, ਪਰ ਉਹ ਮੁੜਦੇ ਹੀ ਨਹੀਂ ਫਿਰ ਵਾਪਸ ਹਨਾ, ਉੱਥੇ ਹੀ ਵਸ ਜਾਂਦੇ ਨੇ। ਵੀ ਜੇ ਜਾਣਾ ਹੈ ਤੇ ਇੱਕ ਨੰਬਰ 'ਚ ਜਾਓ, ਵੀ ਕੱਲ੍ਹ ਨੂੰ ਉਹਦੇ ਮਾਂ ਪਿਓ ਨੂੰ ਵੀ ਤੁਸੀਂ ਸੱਦ ਸਕੋ, ਸਾਰਾ ਕੁਝ ਤੁਹਾਡਾ ਹਨਾ ਮਿਲ ਵਰਤਨ ਰਹਿ ਸਕੇ। ਆਹ ਕਹਾਣੀ ਉਹ ਮੁੰਡੇ ਨੇ ਮੈਨੂੰ ਸੁਣਾਈ ਸੀ। ਹੈਂ, ਤੇ ਇਹ ਨੇ ਰੱਬ ਦੇ ਰੰਗ। ਚੱਲ ਕੋਈ ਨਹੀਂ, ਤੂੰ ਐ ਕਰ, ਉਹ ਕੁੜੀ ਆ ਗਈ ਹੈ ਛੋਟੀ, ਤੇ ਤੂੰ ਉਹਨੂੰ ਖਵਾ, ਪ੍ਰਸ਼ਾਦਾ ਪਾਣੀ ਛਕਾ, ਤੇ ਮੈਂ ਝੱਟ ਕੋਈ ਨਹੀਂ, ਮੈਂ ਵੀ ਜਾਣਾ ਹੈ।
ਹਾਂ। ਠੀਕ। ਹਾਂ।
ਹੁਣ ਸੁਣ ਲਈ ਕਹਾਣੀ।
ਹਾਂਜੀ ਹਾਂਜੀ।